ਅੱਜ ਆਪਾਂ ਗੱਲ ਕਰਾਂਗੇ ਪਿੰਡਾਂ 'ਚ ਹੁਣੇ ਜਿਹੜੀਆਂ ਪੰਚਾਇਤੀ ਚੋਣਾਂ ਹੋਈਆਂ ਨੇ, ਉਹਨਾਂ ਦੇ ਨਤੀਜਿਆਂ ਬਾਰੇ। ਸਾਡਾ ਫੋਕਸ ਰਹੇਗਾ ਢੇਸੀਆਂ ਕਾਹਨਾਂ ਦੇ ਸਰਪੰਚੀ ਤੇ ਨਾਲ ਹੀ ਕੁਝ ਹੋਰ ਪਿੰਡਾਂ ਦੇ ਪੰਚਾਂ ਦੀ ਚੋਣ ਤੇ ਵੀ।
ਬਿਲਕੁਲ।
ਚਲੋ ਫਿਰ ਸ਼ੁਰੂ ਕਰੀਏ ਪਿੰਡ ਢੇਸੀਆਂ ਕਾਹਨਾਂ ਤੋਂ, ਬਲਾਕ ਰੁੜਕਾ ਕਲਾਂ। ਇੱਥੇ ਸਰਪੰਚੀ ਲਈ ਚੋਣ ਹੋਈ ਹੈ।
ਇੱਥੇ ਮੁਕਾਬਲਾ ਸੀਗਾ, ਜਿੱਤੇ ਨੇ ਸੁਮਨ ਰਾਣੀ, ਉਹ ਮਨਦੀਪ ਕੁਮਾਰ ਬਿੱਟਾ ਦੀ ਪਤਨੀ ਨੇ। ਉਹਨਾਂ ਨੂੰ ਮਿਲੀਆਂ ਨੌਂ ਸੌ ਪੈਂਤੀ ਵੋਟਾਂ। ਉਹਨਾਂ ਦੇ ਮੁਕਾਬਲੇ 'ਚ ਸੀ ਗੁਰਜੀਤ ਕੌਰ, ਉਹਨਾਂ ਨੂੰ ਛੇ ਸੌ ਉਨਤਾਲੀ ਵੋਟਾਂ ਪਈਆਂ।
ਓਹ, ਯਾਨੀ ਕਿ ਫਰਕ ਤਾਂ ਕਾਫੀ ਹੋ ਗਿਆ ਫਿਰ, ਦੋ ਸੌ ਛਿਆਨਵੇਂ ਵੋਟਾਂ ਦਾ।
ਹਾਂਜੀ ਬਿਲਕੁਲ, ਦੋ ਸੌ ਛਿਆਨਵੇਂ ਵੋਟਾਂ ਦਾ ਫਰਕ।
ਸਾਡੇ ਸਬ ਡਿਵੀਜ਼ਨ ਫੋਰ ਦੇ ਵਿੱਚ ਤਿੰਨ ਪਿੰਡਾਂ ਦੇ ਵਿੱਚ ਪੰਚੀ ਸਰਪੰਚੀ ਦੀ ਇਲੈਕਸ਼ਨ ਚੱਲ ਰਹੀ ਹੈਗੀ ਆ। ਇਹਦੇ ਵਿੱਚ ਹੁਣ ਮੈਂ ਪਿੰਡ ਕਾਹਨਾ ਢੇਸੀਆਂ ਪਹੁੰਚਿਆ। ਇੱਥੇ ਅ, ਜਿਹੜੀ ਇਲੈਕਸ਼ਨ ਹੈਗੀ, ਉਹਦੇ ਵਿੱਚ ਇੰਸਪੈਕਟਰ ਸਿਕੰਦਰ ਸਿੰਘ ਐਸਐਚਓ ਗੁਰਾਇਆ ਤੇ ਉਹਦੀ ਟੀਮ ਵਰਕ ਕਰ ਰਹੀ ਹੈ। ਸਫੀਸ਼ੀਐਂਟ ਫੋਰਸ ਹੈਗੀ ਆ ਤੇ ਨਿਰਵਿਘਨ ਜਿਹੜੀਆਂ ਉਹ ਚੋਣਾਂ ਚੱਲ ਜਿਹੜੀਆਂ ਚੱਲ ਰਹੀਆਂ ਨੇ ਤੇ ਸ਼ਾਂਤੀ ਨਾਲ ਜਿਹੜਾ ਇਹ ਸੰਪੰਨ ਕਰਾਵਾਂਗੇ ਸ਼ਾਮ ਤੱਕ।
ਜਿਹੜੀ ਚੋਣ ਸੀਗੀ ਕਾਹਨਾ ਢੇਸੀਆਂ ਦੀ ਸਰਪੰਚੀ ਦੀ, ਪੀਸਫੁਲੀ ਹੋਈ ਹੈਗੀ ਆ। ਇਹਦੇ ਵਿੱਚ ਸੁਮਨ ਰਾਣੀ ਨੂੰ ਨੌਂ ਸੌ ਪੈਂਤੀ ਵੋਟਾਂ ਪਈਆਂ ਵਾ, ਗੁਰਜੀਤ ਕੌਰ ਨੂੰ ਛੇ ਸੌ ਉਨਤਾਲੀ, ਦੋ ਵੋਟਾਂ ਨੋਟਾਂ ਨੂੰ ਪਈਆਂ ਵਾ ਤੇ ਰਿਜੈਕਟਡ ਹੋਈਆਂ ਇਕੱਤੀ ਵੋਟਾਂ। ਤੇ ਇਹ ਇਲੈਕਸ਼ਨ ਹੈਗੀ ਆ ਪੀਸਫੁਲੀ, ਪਿੰਡ ਵਾਲਿਆਂ ਦੇ ਸਹਿਯੋਗ ਨਾਲ ਪੂਰੀ ਪੀਸਫੁਲੀ ਹੋਈ।
ਮੈਂ ਪਿੰਡ ਵਾ- ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਜਿਨ੍ਹਾਂ ਨੇ ਮੈਨੂੰ ਇੰਨਾ ਸਹਿਯੋਗ ਦਿੱਤਾ ਔਰ ਮੈਂ ਇਹਨਾਂ ਦੇ ਸਹਿਯੋਗ ਸਹਿਯੋਗ ਨਾਲ ਇੰਨੀ ਜਿੱਤ ਪ੍ਰਾਪਤ ਕੀਤੀ ਆ।
ਜੋ ਵਾਅਦੇ ਕੀਤੇ ਆ, ਜ਼ਰੂਰ ਪੂਰੇ ਕਰਾਂਗੇ, ਪਹਿਲ ਦੇ ਆਧਾਰ ਤੇ ਕਰਾਂਗੇ। ਔਰ ਸਾਰਿਆਂ ਨੂੰ ਮੈਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ ਔਰ ਇੰਨੀ ਲੀਡ ਨਾਲ ਸਾਨੂੰ ਅੱਗੇ ਮਤਲਬ ਵਧਾਇਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਢੇਸੀਆਂ ਕਾਹਨਾਂ ਵਿੱਚ ਸਰਪੰਚ ਦੀ ਜਿਮਨੀ ਚੋਣ ਹੋਈ ਸੀ, ਜੋ ਕਿ ਸ਼੍ਰੀਮਤੀ ਜਗੀਰੋ ਮਹੇ ਜੀ ਦੇ ਸਾਨੂੰ ਸਦੀਵੀ ਵਿਛੋੜਾ ਦੇ ਜਾਣ ਦੇ ਕਾਰਨ ਦੁਬਾਰਾ ਹੋਈ ਆ। ਇਸ ਚੋਣ ਵਿੱਚ ਸੁਮਨ ਰਾਣੀ ਪਤਨੀ ਸ਼੍ਰੀ ਮਨਦੀਪ ਕੁਮਾਰ ਬਿੱਟਾ ਅਤੇ ਗੁਰਜੀਤ ਕੌਰ ਪਤਨੀ ਸ਼੍ਰੀ ਤਰਸੇਮ ਸਿੰਘ ਜੀ ਦੇ ਵਿਚਕਾਰ ਮੁਕਾਬਲਾ ਸੀ। ਇਸ ਮੁਕਾਬਲੇ ਦੇ ਵਿੱਚ ਜੇਤੂ ਰਹੀ ਸਾਡੇ ਸੁ- ਸੁਮਨ ਰਾਣੀ ਵਾਈਫ ਆਫ ਮਨਦੀਪ ਕੁਮਾਰ ਬਿੱਟਾ ਜੀ, ਜਿਨ੍ਹਾਂ ਨੂੰ ਦੋ ਨੌ ਨੌ ਸੌ ਪੈਂਤੀ ਵੋਟਾਂ ਪਈਆਂ ਅਤੇ ਗੁਰਜੀਤ ਕੌਰ ਨੂੰ ਛੇ ਸੌ ਉਨਤਾਲੀ ਵੋਟਾਂ ਪਈਆਂ, ਜਿਨ੍ਹਾਂ ਦੀ ਜਿੱਤ ਦਾ ਫਰਕ ਦੋ ਸੌ ਛਿਆਨਵੇਂ ਵੋਟਾਂ ਦਾ ਸੀ।
ਪਿਛਲੇ ਵਾਰ ਦੇ ਜੇਤੂ ਰਹੇ ਉਮੀਦਵਾਰ ਦੇ ਜੋ ਚੋਣ ਦਾ ਜਿੱਤ ਸੀ, ਉਹ ਦੋ ਸੌ ਸੈਂਤੀ ਵੋਟਾਂ ਦੇ ਨਾਲ ਹੋਈ ਸੀ। ਇਸ ਵਾਰ ਪਿੰਡ ਦੇ ਸਮੂਹ ਨੇ ਇਕੱਤਰ ਹੋ ਕੇ ਪਿਛਲੇ ਸਾਲ ਨਾਲੋਂ ਵੀ ਵੱਧ ਸਹਿਯੋਗ ਦਿੱਤਾ ਔਰ ਇਹ ਜੋ ਚੋਣ ਸੀ, ਕਿਸੇ ਵੀ ਰਾਜਨੀਤਿਕ ਪਾਰਟੀ ਦੇ ਏਜੰਡੇ ਹੇਠ ਨਹੀਂ ਹੋਈ। ਸਮੁੱਚੇ ਨਗਰ ਦੇ ਭਾਈਚਾਰੇ ਨੇ ਇਕੱਠੇ ਹੋ ਕੇ ਸ਼੍ਰੀ ਮਨਦੀਪ ਕੁਮਾਰ ਬਿੱਟਾ ਨੂੰ ਸਹਿਯੋਗ ਦੇਣ ਦੀ ਅਪੀਲ ਕੀਤੀ ਤੇ ਉਹਨਾਂ ਨੇ ਪੂਰੇ ਨਗਰ ਦੀ ਭਾਵਨਾਵਾਂ ਨੂੰ ਸਮਝਦੇ ਹੋਏ ਆਪਣੇ ਪਤਨੀ ਨੂੰ ਕੈਂਡੀਡੇਟ ਬਣਾਇਆ ਤੇ ਅੱਜ ਨਗਰ ਨੇ ਉਹਨਾਂ ਨੂੰ ਆਪਣਾ ਜੋ ਸਹਿਯੋਗ ਦੇਣ ਦਾ ਵਾਅਦਾ ਕੀਤਾ ਸੀ, ਉਸ ਨੂੰ ਸੰਪੂਰਨ ਕੀਤਾ। ਔਰ ਮੈਂ ਪੂਰੇ ਨਗਰ ਦੀ ਤਰਫੋਂ ਸ਼੍ਰੀ ਮਨਦੀਪ ਕੁਮਾਰ ਬਿੱਟਾ ਤੇ ਉਹਨਾਂ ਦੇ ਸਮੂਹ ਪਰਿਵਾਰ ਨੂੰ ਤੇ ਪੂਰੇ ਨਗਰ ਨਿਵਾਸੀਆਂ ਨੂੰ ਵਧਾਈ ਦਿੰਦਾ ਹਾਂ ਕਿ ਜਿਨ੍ਹਾਂ ਨੇ ਇਸ ਚੋਣ ਨੂੰ ਬਹੁਤ ਹੀ ਸ਼ਾਂਤੀਪੂਰਵਕ ਤਰੀਕੇ ਨਾਲ ਸੰਪੰਨ ਕੀਤਾ ਹੈ ਅਤੇ ਨਵੀਂ ਪੰਚਾਇਤ ਤੋਂ ਇਹ ਆਸ ਕਰਦਾ ਹਾਂ ਕਿ ਜੋ ਵੀ ਮੈਂਬਰ ਹਨ, ਇਹ ਪੂਰੇ ਨਗਰ ਦੇ ਲਈ ਇਕਜੁੱਟ ਹੋ ਕੇ ਕੰਮ ਕਰਨ, ਤਾਂ ਜੋ ਪਿੰਡ ਵਾਸੀਆਂ ਦੀਆਂ ਜੋ ਭਾਵਨਾਵਾਂ ਹਨ, ਉਹਨਾਂ ਤੇ ਪੂਰਨ ਕੰਮ ਕੀਤੇ ਜਾਣ। ਬਾਕੀ ਫੇਰ ਬੇਨਤੀ ਹੈ ਪੰਚਾਇਤ ਨਵੀਂ ਨੂੰ ਕਿ ਪੂਰੇ ਪਿੰਡ ਦੇ ਸਹਿਯੋਗ ਨਾਲ ਕਾਰਜ ਕਰਨੇ ਸ਼ੁਰੂ ਕਰੋ। ਪੂਰਾ ਨਗਰ ਤੁਹਾਡੇ ਨਾਲ ਹੈ, ਹਰ ਫੀਲਡ ਦੇ ਵਿੱਚ ਖੜ੍ਹਨ ਲਈ ਤਿਆਰ ਹੈ। ਪੂਰਾ ਨਗਰ ਨੂੰ ਫੇਰ ਮੈਂ ਵਧਾਈ ਦਿੰਦਾ ਹਾਂ ਕਿ ਜੋ ਅੱਜ ਦੀ ਚੋਣ ਹੈ, ਸੰਪੂਰਨ ਨਗਰ ਵਧਾਈ ਦਾ ਪਾਤਰ ਹੈ।